ਖੁਦਾ ਅੱਗੇ ਬਸ ਨਹੀਂ ਚੱਲਦਾ, ਪਰ ਫਿਰ ਵੀ ਅਸੀਂ ਸਾਰੇ ਯਤਨ ਕਰਕੇ ਇਕੱਠੇ ਹੋ ਕੇ ਇੱਕ ਭਾਵਨਾ ਲੈ ਕੇ ਅਸੀਂ ਪਹਿਲਾਂ ਗੁਰਦੁਆਰਾ ਅੰਬ ਸਾਹਿਬ ਗਏ ਸੀ ਤੇ ਉੱਥੇ ਅਰਦਾਸ ਕੀਤੀ ਹੈ ਮਹਾਰਾਜ ਦੇ ਚਰਨਾਂ 'ਚ, ਕਿਉਂਕਿ ਜਿੱਥੇ ਦਵਾ ਕੰਮ ਨਹੀਂ ਚੱਲ ਕਰਦੀ ਉੱਥੇ ਦਵਾ ਕੰਮ ਜ਼ਰੂਰ ਕਰਦੀ ਆ। ਤੇ ਅਸੀਂ ਇਸ ਮਕਸਦ ਦੇ ਤਹਿਤ ਸਾਰੇ ਇੱਥੇ ਰਲ ਕੇ ਪਹੁੰਚੇ ਹਾਂ ਜੀ। ਤੇ ਅਸੀਂ ਖੁਦਾ ਅੱਗੇ ਅਰਦਾਸ ਕਰਦੇ ਹਾਂ, ਪਰਿਵਾਰ ਨੂੰ ਮਿਲੇ ਹਾਂ, ਉਹਨਾਂ ਦੀ ਵਾਈਫ ਨੂੰ ਮਿਲੇ ਹਾਂ ਤੇ ਉਹ ਸਾਰੇ ਹੀ ਕਹਿ ਰਹੇ ਨੇ ਵੀ ਠੀਕ ਨੇ, ਠੀਕ ਨੇ, ਕਿਉਂਕਿ ਪੋਜ਼ੀਟਿਵਿਟੀ ਲੈ ਕੇ ਹੀ ਚੱਲ ਹੋਣਾ, ਕਿਉਂਕਿ ਜੇ ਇੱਦਾਂ ਕਰਾਂਗੇ ਆਪਾਂ ਮਨ ਹੈ ਤਾਂ ਫਿਰ ਮਨ ਨੂੰ ਜੇ ਡੋਲ ਗੇਰਾਂਗੇ ਤਾਂ ਡਿੱਗ ਜਾਣਾ ਹੈ। ਤੇ ਸੋ ਅਸੀਂ ਅਰਦਾਸ ਹੀ ਅਰਦਾਸ ਜਿਹੜੀ ਬੰਦੇ ਨੂੰ ਪੋਜ਼ੀਟਿਵ ਕਰਦੀ ਹੈ, ਤੇ ਅਸੀਂ ਖੁਦਾ ਦੇ ਚਰਨਾਂ ਅੱਗੇ ਭਰੋਸਾ ਰੱਖ ਕੇ ਸਾਰਿਆਂ ਨੇ ਅਰਦਾਸ ਕੀਤੀ ਹੈ ਤੇ ਸਾਨੂੰ ਉਮੀਦ ਹੈ ਕਿ ਮਹਾਰਾਜ ਸਾਡੀ ਜ਼ਰੂਰ ਸੁਣੇਗਾ। ਤੇ ਬਾਕੀ ਕਿੰਨੀ ਦੁਨੀਆ ਹੈ ਜਿਹੜੀ ਜਿੱਥੇ ਜਿੱਥੇ ਵਸਦੀ ਇਨਸਾਨੀਅਤ ਜਿਨ੍ਹਾਂ ਦੇ ਅੰਦਰ ਹੈ, ਉਹ ਸਾਰੇ ਹੀ ਖੈਰ ਮੰਗ ਰਹੇ ਨੇ। ਨਹੀਂ ਦੇਖੋ, ਉਹਨਾਂ ਨੇ ਇੱਕੋ ਹੀ ਗੱਲ ਕਹੀ ਹੈ ਵੀ ਠੀਕ ਨੇ ਹੁਣ, ਥੋੜ੍ਹਾ ਫਰਕ ਹੈ, ਥੋੜ੍ਹਾ ਫਰਕ ਹੈ ਵੀ ਤੁਸੀਂ ਅਰਦਾਸ ਕਰੋ ਬਸ, ਕਿਉਂਕਿ ਅਰਦਾਸ ਹੀ ਵੱਡੀ ਆਸ ਹੈ। ਤੇ ਅਰਦਾਸਾਂ ਦੇ ਜ਼ਰੀਏ ਜਿਵੇਂ ਕਹਿੰਦੇ ਨਾ ਗੁਰਬਾਣੀ ਦਾ ਪਾਵਨ ਸ਼ਬਦ ਵੀ ਹੈ, ਵਿਰਥੀ ਕਦੇ ਨਾ ਹੋਵਈ ਜਨ ਕੀ ਅਰਦਾਸ, ਨਾਨਕ ਜੋਰ ਗੋਬਿੰਦ ਕਾ ਪੂਰਨ ਗੁਣ ਤਾਸ। ਕਹਿੰਦੇ ਮਨਜ਼ੂਰ ਕਰਤਾ ਹੈ ਖੁਦਾ ਅਰਦਾਸ ਜਬ ਦਿਲ ਸੇ ਹੋਤੀ ਹੈ, ਮੁਸ਼ਕਲ ਤੋਂ ਯਹੀ ਹੈ ਇਹ ਬੜੀ ਮੁਸ਼ਕਲ ਸੇ ਹੋਤੀ ਹੈ। ਵੀ ਬਹੁਤ ਮੁਸ਼ਕਲ ਨਾਲ ਹੁੰਦੀ ਹੈ ਅਰਦਾਸ, ਪਰ ਇਹ ਹੈ ਵੀ ਜੇ ਕੋਈ ਭਾਵਨਾ ਲੈ ਕੇ ਦੇਖੋ ਆਪਣੇ ਘਰਾਂ ਲਈ, ਆਪਦੇ ਘਰਦਿਆਂ ਲਈ ਤੇ ਦੁਨੀਆ ਅਰਦਾਸ ਕਰਦੀ ਆ, ਤੇ ਪਰ ਵਿਲੱਖਣ ਉਹੀ ਇਨਸਾਨ ਇਨਸਾਨੀਅਤ ਵਾਲੇ ਹੋਣਗੇ ਜਿਹਨਾਂ ਜਿਹੜੇ ਕਿਸੇ ਲਈ ਅਰਦਾਸ ਕਰਦੇ ਨੇ, ਖੈਰ ਕਿਸੇ ਲਈ ਮੰਗਦੇ ਨੇ। ਸੋ ਅਸੀਂ ਅੱਜ ਰੱਬ ਅੱਗੇ ਇਹੀ ਅਰਦਾਸ ਕਰਕੇ ਸਾਰੇ ਆਏ ਹਾਂ ਕਿ ਸਾਡੇ ਪੰਜਾਬ ਦੇ ਪੁੱਤ ਰਾਜਵੀਰ Jawanda ਨੂੰ ਜਿਹੜਾ ਇਹ ਮਾਲਕ ਤੁਸੀਂ ਤੰਦਰੁਸਤੀ ਦੀਆਂ ਦਾਤਾਂ ਜਿਹੜੀਆਂ ਬਖਸ਼ੋ, ਤਾਂ ਕਿ ਉਹ ਆਪਣੇ ਜਿੱਥੇ ਇੱਕ ਕਿਤੇ ਭੈਣ ਦਾ ਘਰ ਵਾਲਾ ਹੈ ਤੇ ਉੱਥੇ ਕਿਸੇ ਧੀ ਦਾ ਪਿਓ ਵੀ ਹੈ, ਤੇ ਉੱਥੇ ਤੇ ਇਹਨਾਂ ਸਾਰਿਆਂ ਤੋਂ ਉੱਪਰ ਹੈ ਜਿਹੜਾ ਉਹ ਇੱਕ ਪਹਿਲਾਂ ਪੰਜਾਬ ਦਾ ਪੁੱਤ ਵੀ ਹੈ, ਜਿਹੜਾ ਪੰਜਾਬੀਅਤ ਨੂੰ ਲੈ ਕੇ ਜਿਹੜਾ ਹੈ ਗੀਤਾਂ ਰਾਹੀਂ, ਸੋਹਣੇ ਗੀਤਾਂ ਰਾਹੀਂ, ਸੱਭਿਅਕ ਗੀਤਾਂ ਰਾਹੀਂ ਜਿਹੜਾ ਪੰਜਾਬ ਦੀ ਸੇਵਾ ਕਰ ਰਿਹਾ ਤੇ ਜਿੱਥੇ ਪੰਜਾਬ ਨਾਲ ਜੁੜਿਆ ਹਰ ਚੀਜ਼ ਹੈ ਜਿਹੜੀ ਉਹ ਅੱਗੇ ਆਉਂਦੀ ਹੈ।
ਕਿਉਂਕਿ ਸਾਡੀਆਂ ਅਰਦਾਸਾਂ ਰਾਜਵੀਰ ਨੂੰ ਖੜਾ ਕਰ ਦੇਣਗੀਆਂ। ਤੇ ਮੈਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਤੱਕ ਪਲ ਪਲ ਤੱਕ ਖਬਰ ਪਹੁੰਚਾਈ। ਔਰ ਮੈਂ ਪਲੀਜ਼ ਇੱਕ ਗੱਲ ਕਰੂੰ, ਅਫਵਾਹਾਂ ਨਾ ਫੈਲਾਉਣ ਦਿਓ। ਤੁਹਾਡੇ ਮੀਡੀਆ ਵਾਲੇ ਤੁਸੀਂ ਆਪ ਹੀ ਕਹੋ ਯਾਰ, ਮੜਾ ਮਨ ਦੁੱਖ ਹੀ ਹੁੰਦਾ। ਉਹ ਠੀਕ ਨੇ, ਗਰੋਥ ਕਰ ਰਹੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮੈਂ ਕਿਰਪਾ ਕਰਨਗੇ ਮਹਾਰਾਜ। ਅਰਦਾਸਾਂ, ਇੰਨੀਆਂ ਅਰਦਾਸਾਂ ਉਸ ਬੱਚੇ ਲਈ ਮੈਨੂੰ ਨਹੀਂ ਲੱਗਦਾ ਮੇਰਾ ਲੂੰ ਕੰਡੇ ਖੜੇ ਹੋ ਗਏ ਕਿਸੇ ਨੇ ਕੀਤੀਆਂ ਹੋਣ। ਇਹ ਤੁਸੀਂ ਮੰਨਦੇ ਹੋ ਨਾ, ਬਹੁਤ ਅਰਦਾਸਾਂ ਹੋਈਆਂ ਹਨਾ, ਤੇ ਤੁਸੀਂ ਵੀ ਅਰਦਾਸਾਂ ਕਰੋ, ਉਹਨਾਂ ਨੂੰ ਜ਼ਰੂਰ ਬਚਾਓ ਵੀ ਪਲੀਜ਼ ਉਹਨਾਂ ਨੂੰ ਕਹੋ ਨਾ ਯਾਰ ਨਾ।
ਕਿਉਂਕਿ ਰਾਤ ਜਿਹੜੀ ਕਲਾਕਾਰਾਂ ਗਾਇਕਾਂ ਵੱਲੋਂ ਜਿਹੜੀ ਇੱਕ ਅਰਦਾਸ ਦੇ ਰੂਪ ਚ ਕੀਤੀ ਗਈ, ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਨੈਗੇਟਿਵ ਜਿਹੜੀ ਲੈ ਕੇ ਲੋਕ, ਕਿਉਂਕਿ ਕਿਹਾ ਵੀ ਰਾਤ ਬੜੀ ਅਹਿਮੀਅਤ ਹੈ, ਕਰੂਸ਼ੀਅਲ ਹੈ।
ਹਾਂਜੀ, ਇਹ ਇਹ ਨਹੀਂ ਨਹੀਂ ਨਹੀਂ, ਉਹ ਉਹ ਲੋਕਾਂ ਦੀ ਸੋਚ ਆ, ਪਰ ਕੰਵਰ ਜੀ ਨੇ, ਸਾਰੇ ਐਕਟਰ ਨੇ, ਉਹਨਾਂ ਨੇ ਵਧੀਆ ਕਿਹਾ ਯਾਰ, ਮੈਂ ਵੀ ਕਹਿੰਦਾ ਮੈਂ ਵੀ ਕਹਿੰਦਾ ਅਰਦਾਸ ਕਰੋ, ਵਾਹਿਗੁਰੂ ਕੀ ਅਰਦਾਸ। ਮੈਂ ਵੀ ਕਹਿੰਦਾ, ਉਹਨਾਂ ਦੀ ਲੀਹ 'ਚ ਹੀ ਮੈਂ ਕਹਿੰਦਾ ਵੀ ਅਰਦਾਸ ਕਰੋ ਵੱਧ ਤੋਂ ਵੱਧ, Jawanda ਆਪਣਾ ਉੱਠੂਗਾ, ਸ਼ਰੇਆਮ ਉਹ ਆਪਣੇ ਪਰਿਵਾਰ 'ਚ ਜਾਊਗਾ, ਬਿਰਥੀ ਨਾ ਜਾਏ ਜਨ ਕੀ ਅਰਦਾਸ।
ਹੂੰ ਹੂੰ
ਮੈਂ ਪਹਿਲਾਂ ਹੀ ਕਿਹਾ, ਬੇਫਿਕਰ ਹੋ ਜੀ, ਬੇਫਿਕਰ।
ਘਰ ਘਰਦਿਆਂ ਨੂੰ ਮਿਲੇ ਤੁਸੀਂ?
ਮੈਂ ਨਹੀਂ ਜੀ ਉਹਨਾਂ ਨੂੰ ਮਿਲ ਪਾਇਆ, ਮੈਂ ਬਾਰ-ਬਾਰ ਹੀ ਸੀ ਹਨਾ, ਸਾਰਾ ਰਿਪੋਰਟ ਉੱਥੋਂ ਬਿਲਕੁਲ ਲੈ ਕੇ ਆ। ਠੀਕ ਨੇ, ਗਰੋਥ ਕਰ ਰਹੇ ਨੇ, ਵਾਹਿਗੁਰੂ ਕਿਰਪਾ ਕਰਨਗੇ। ਇਹ ਪਲੀਜ਼ ਤੁਸੀਂ ਵੀ ਆਪ ਖਿਆਲ ਰੱਖੋ, ਜਿਹੜੇ ਗੱਲਾਂ ਗਲਤ ਖਬਰਾਂ ਫੈਲਾਉਂਦੇ ਆ ਉਹਨਾਂ ਨੂੰ ਤੁਸੀਂ ਆਪ ਹੀ ਕਹੋ ਵੀ ਨਾ ਐਦਾਂ ਨਾ, ਕਿਉਂਕਿ ਸਾਡੀਆਂ ਅਰਦਾਸਾਂ ਰਾਜਵੀਰ ਨੂੰ ਖੜਾ ਕਰ ਦੇਣੀਆਂ।
ਜੀ। ਹੂੰ
ਤੇ ਮੈਂ ਤੁਹਾਡਾ ਮੀਡੀਆ ਦਾ ਮੈਂ ਧੰਨਵਾਦੀ ਹਾਂ ਕਿ ਤੁਸੀਂ ਸਾਡੇ ਤੱਕ ਪਲ ਪਲ ਤੱਕ ਖਬਰ ਪਹੁੰਚਾਈ। ਔਰ ਮੈਂ ਪਲੀਜ਼ ਇੱਕ ਗੱਲ ਕਰੂੰ, ਅਫਵਾਹਾਂ ਨਾ ਫੈਲਾਉਣ ਦਿਓ। ਤੁਹਾਡੇ ਮੀਡੀਆ ਵਾਲੇ ਤੁਸੀਂ ਆਪ ਹੀ ਕਹੋ ਯਾਰ, ਮਾੜਾ ਮਨ ਦੁੱਖ ਹੀ ਹੁੰਦਾ। ਉਹ ਠੀਕ ਨੇ, ਗਰੋਥ ਕਰ ਰਹੇ ਨੇ, ਵਾਹਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨਗੇ, ਮੈਂ ਕਿਰਪਾ ਕਰਨਗੇ ਮਹਾਰਾਜ।
ਹੂੰ
ਅਰਦਾਸਾਂ, ਇੰਨੀਆਂ ਅਰਦਾਸਾਂ ਉਸ ਬੱਚੇ ਲਈ ਮੈਨੂੰ ਨਹੀਂ ਲੱਗਦਾ, ਮੇਰਾ ਲੂੰ ਕੰਡੇ ਖੜੇ ਹੋ ਗਏ, ਕਿਸੇ ਨੇ ਕੀਤੀਆਂ ਹੋਣ। ਇਹ ਤੁਸੀਂ ਮੰਨਦੇ ਹੋ ਨਾ, ਬਹੁਤ ਅਰਦਾਸਾਂ ਹੋਈਆਂ ਹਨਾ, ਤੇ ਤੁਸੀਂ ਵੀ ਅਰਦਾਸਾਂ ਕਰੋ, ਉਹਨਾਂ ਨੂੰ ਜ਼ਰੂਰ ਬਚਾਓ ਵੀ ਪਲੀਜ਼ ਉਹਨਾਂ ਨੂੰ ਕਹੋ ਨਾ ਯਾਰ ਨਾ।
ਹੂੰ ਕਿਉਂਕਿ ਰਾ- ਰਾਤ ਜਿਹੜੀ ਅ, ਕਲਾਕਾਰਾਂ ਅ, ਗਾਇਕਾਂ ਵੱਲੋਂ ਜਿਹੜੀ ਇੱਕ ਅਰਦਾਸ ਦੇ ਰੂਪ ਚ ਕੀਤੀ ਗਈ, ਤੁਹਾਨੂੰ ਲੱਗਦਾ ਵੀ ਉਹ ਕਿਤੇ ਨਾ ਕਿਤੇ ਨੈਗੇਟਿਵ ਜਿਹੜੀ ਲੈ ਕੇ ਲੋਕਾਂ, ਕਿਉਂਕਿ ਕਿਹਾ ਵੀ ਰਾਤ ਬੜੀ ਅਹਿਮੀਅਤ ਹੈ, ਕਰੂਸ਼ੀਅਲ ਹੈ।
ਹਾਂਜੀ, ਇਹ ਇਹ ਨਹੀਂ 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 ਨਹੀਂ, ਉਹ ਉਹ ਲੋਕਾਂ ਦੀ ਸੋਚ ਆ, ਪਰ ਕੰਵਰ ਜੀ ਨੇ, ਸਾਰੇ ਐਕਟਰ ਨੇ, ਉਹਨਾਂ ਨੇ ਵਧੀਆ ਕਿਹਾ ਯਾਰ।
ਹੂੰ
ਮੈਂ ਵੀ ਕਹਿੰਦਾ ਮੈਂ ਵੀ ਕਹਿੰਦਾ ਅਰਦਾਸ ਕਰੋ, ਵਾਹਿਗੁਰੂ ਕੀ ਅਰਦਾਸ। ਮੈਂ ਵੀ ਕਹਿੰਦਾ, ਉਹਨਾਂ ਦੀ ਲੀਹ 'ਚ ਹੀ ਮੈਂ ਕਹਿੰਦਾ ਵੀ ਅਰਦਾਸ ਕਰੋ ਵੱਧ ਤੋਂ ਵੱਧ, Jawanda ਆਪਣਾ ਉੱਠੂਗਾ, ਸ਼ਰੇਆਮ ਉਹ ਆਪਣੇ ਪਰਿਵਾਰ 'ਚ ਜਾਊਗਾ।
ਹੂੰ ਹੂੰ।